ਹਾਂਜੀ ਭਾਜੀ ਨਾਮ ਦੱਸਿਓ ਆਪਣਾ ਤੁਨੋਜਪੁਰੀ ਤੇ ਕਿਹੜੀ ਜਗ੍ਹਾ ਤੋਂ ਨੂਰਪੁਰ ਬੇਦੀ ਤੋਂ ਜੀ ਤੇ ਕੀ ਹੋਇਆ ਜੀ ਭਾਜੀ ਨੂਰਪੁਰ ਬੇਦੀ ਤੋਂ ਨਿਕਲ ਲੋਟਿਆ ਨਾਮ ਦਾ ਮੁੰਡਾ ਸਾਡਾ ਭਤੀਜਾ ਲੁਧਿਆਣੇ ਕਿਸੇ ਕੰਮ ਵਾਸਤੇ ਜਾ ਰਿਹਾ ਥੇ ਜੀ ਰਸਤੇ ਵਿੱਚ ਇੱਕ ਟਰੈਕਟਰ ਜਿਹਨਾਂ ਕੇ ਓਵਰਲੋਡ ਵੇਟ ਲੱਧਿਆ ਪਤਾ ਲੱਕੜੀ ਲੱਦੀ ਵੀ ਥੀ ਇੱਕਦਮ ਰਸਤੇ 'ਚ ਬ੍ਰੇਕ ਲਗਾ ਦਿੱਤੀ ਜੀ ਤੇ i20 ਕਾਰ ਜਿਹੜੀ ਇਹਦੇ ਵਿੱਚ ਜਾ ਕੇ ਵੱਜੀ ਜੀ ਤੇ ਨਿਕਲ ਲੋਟਿਆ ਨਾਮ ਦੇ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਇੱਕ ਮੁੰਡਾ ਹੋਰ ਨਾਲ ਦਾ ਜੀ પ્રકાશਦੀਪ ਉਹ ਪੀਜੀਆਈ ਰੈਫਰ ਕਰ ਦਿੱਤਾ ਹੈ ਉਹ ਵੀ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲਟ ਰਿਹਾ ਜੀ ਬਹੁਤ ਮੰਦਭਾਗੀ ਘਟਨਾ ਹੈ ਮੰਨ ਕੇ ਕਰ ਸਾਡੀ ਸਰਕਾਰ ਤੋਂ ਇਹ ਮੰਗ ਹੈ ਜੀ ਕਿ ਜਿਹੜੇ ਟਰੈਕਟਰ ਹੈ ਟਰਾਲੀਆਂ ਇਹਨਾਂ ਨੂੰ ਰਿਫਲੈਕਟਰ ਵਗੈਰਾ ਲਾਏ ਜਾਣ ਔਰ ਜਿਹੜੇ ਨਹੀਂ ਲਗਾਗਾ ਘੁੰਮਦੇ ਇਦਾਂ ਦਾ ਓਵਰਲੋਡ ਵਜ਼ਨ ਹੈ ਇਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਅੱਜ ਕੀ ਨਾਮ ਆ ਤੁਹਾਡਾ ਕਿਹੜੀ ਜਗ੍ਹਾ ਸੁਨੀਲ ਕੁਮਾਰ ਜੀ ਪਿੰਡ ਨੂਰਪੁਰਵੇਸੀ ਨੂਰਪੁਰਵੇਦੀ ਕੀ ਹੋਇਆ ਤੇ ਸਾਡਾ ਇੱਕ ਨikhil kumar ਲੜਕਾ ਨੂਰਪੁਰਵੇਦੀ ਤੋਂ ਆ ਰਿਹਾ ਜੀ ਨikhil sharma ਸਾਨੂੰ ਸੰਜੀਵ ਸੰਜੀਵ ਸ਼ਰਮਾ ਜੀ ਨੂਰਪੁਰਵੇਦੀ ਤੋਂ ਲੁਧਿਆਣੇ ਨੂੰ ਜਾ ਰਹੇ ਤੇ ਜਿੱਥੇ ਕਿ ਇੱਕ ਚਮਕੌਰ ਸਾਹਿਬ ਵੱਲ ਤੋਂ ਦਰਹਾਏ ਵਾਲੀ ਸਾਈਡ ਨੂੰ ਇੱਕ ਓਵਰਲੋਡ ਟ੍ਰੈਲੀ ਆ ਰਹੀ ਸੀ ਜਿਸ ਦੇ ਵਿੱਚ ਬਹੁਤ ਜਿਆਦਾ ਓਵਰਲੋਡ ਲੱਕੜੀ ਦੀ ਲੱਦੀ ਹੋਈ ਸੀ ਉਸ ਨੇ ਅਚਾਨਕ ਬ੍ਰੇਕ ਲਾਤੀ ਜਿਸ ਦੇ ਨਾਲ ਗੱਡੀ ਦੀ ਵਿੱਚ ਟੱਕਰ ਹੋ ਗਈ ਜਿਸ ਦੇ ਵਿੱਚ ਨikhil Sharma ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਜੀ ਇੱਕ ਬੰਦਾ ਹਜੇ ਜਿਹੜਾ ਦੂਆ ਵਿਅਕਤੀਤਾ ਆਕਾਸ਼ ਸ਼ਰਮਾ ਆਕਾਸ਼ ਆਕਾਸ਼ ਕਹਿੰਦਾ ਆਕਾਸ਼ਦੀਪ ਜੀ ਉਹ ਪੀਜੀਆਈ ਨੂੰ ਰੈਫਰ ਕੀਤਾ ਵਾ ਜੀ ਸੀਰੀਅਸ ਹੈ ਜੀ ਉਹ ਜਿਹੜਾ ਨਿਕਲ ਕਿੱਥੋਂ ਕਿੱਥੇ ਜਾ ਰਿਹਾ ਸੀ ਇਹ ਨੂਰ ਪਰਵੇਦੀ ਤੋਂ ਲੁਧਿਆਣੇ ਨੂੰ ਜਾ ਰਿਹਾ ਤੇ ਜੀ ਰੈਡੀਮੇਡ ਦਾ ਕੰਮ ਕਰਦੇ ਇਹਨਾਂ ਦਾ ਰੈਡੀਮੇਡ ਦਾ ਬਹੁਤ ਵੱਡਾ ਬਿਜ਼ਨਸ ਹੈ ਨੂਰ ਪਰਵੇਦੀ ਵਿੱਚ ਜੀ ਤੇ ਘਟਨਾ ਕਿੰਨੇ ਵਜੇ ਦੀ ਹੈ ਇਹ ਰਾਤੀ ਤਕਰੀਬਨ 9 ਵਜੇ ਦੀ ਹੈ ਜੀ ਇਸ ਮੰਗ ਕੀ ਕਰ ਮੰਗ ਪ੍ਰਸ਼ਾਸਨ ਤੇ ਇਹੀ ਆ ਜਿਹੜੇ ਓਵਰਲੋਡ ਟਰੈਕਟਰ ਚੱਲਦੇ ਆ ਜਾਂ ਟਰੈਲੀਆਂ ਕੁਝ ਵੀ ਹੈ ਇਹਨਾਂ ਤੇ ਪ੍ਰਸ਼ਾਸਨ ਨੂੰ ਨੱਥ ਪਾਣੀ ਚਾਹੀਦੀ ਤੇ ਓਵਰਲੋਡ ਗੱਡੀਆਂ ਜਿਹੜੀਆਂ ਬੇ ਉਹ ਚੱਲਦੀਆਂ ਜੀ ਉਹ ਬੰਦ ਹੋਣੀਆਂ ਚਾਹੀਦੀਆਂ ਇਹ ਆਰਟੀਓ ਸਾਹਿਬ ਜਾਂ ਡੀਟੀਓ ਸਾਹਿਬ ਜਾਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹਨਾਂ ਉੱਪਰ ਧਿਆਨ ਦੇਣਾ ਚਾਹੀਦਾ ਜੀ ਇਹ ਟੱਕਰ ਜਿਹੜੀ ਹੋਈ ਹੈ ਕਿਹੜੇ ਬਹਾਨੇ ਹੋਈ ਹੈ ਬਾਹਨ ਟਰੈਕਟਰ ਦਾ ਜੀ ਪਿੱਛੇ ਟਰੈਲੀ ਹੈ ਟਰੈਲੀ 'ਚ ਬਹੁਤ ਹੀ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਦੀ ਜੀ ਜਿਹਦੇ ਕਾਰਨ ਹੋਈ ਜੀ ਇਹ ਨਾ ਉਹਦੇ ਪਿੱਛੇ ਕੋਈ ਯਾਨੀ ਕਿ ਕੋਈ ਇਦਾਂ ਦੀ ਕੋਈ ਲਾਈਟਰ ਰਿਫਲੈਕਟਰ ਜਾਂ ਕੋਈ ਇਦਾਂ ਦੀ ਕੋਈ ਚੀਜ਼ਾਂ ਲਾਈਆਂ ਹੋਈਆਂ ਜਿਹਦੇ ਨਾਲ ਵੀ ਪਤਾ ਲੱਗ ਜੀ ਵੀ ਅੱਗੇ ਟਰੈਕਟਰ ਜਾ ਰਿਹਾ ਰਾਤ ਨੂੰ ਅਜੀ ਸਰ ਨਾਮ ਦੱਸਿਓ ਆਪਣਾ ਐਸ.ਆਈ. ਤਾਰਾ ਰੀਜਨਲ ਐਸ.ਐਚ.ਓ. ਫਰਨਾ ਮਛੂਰਾ ਸਰ ਇੱਕ ਐਕਸੀਡੈਂਟ ਦਾ ਮਾਮਲਾ ਕੀ ਹੈ ਜੀ ਇਹ 27 5 2024 ਨੂੰ ਨਾ ਇੱਕ ਟਰਾਲੀ ਔਰ I20 ਕਾਰ ਦਾ ਐਕਸੀਡੈਂਟ ਹੋਇਆ ਬਲੂਰ ਕਲਾਂ ਦੇ ਨੇੜੇ ਜਦੋਂ ਉਹਨਾ ਕੋਈ ਕਰੀਬ 9 ਵਜੇ ਦਾ ਟਾਈਮ ਸੀ ਇਹਦਾ ਫਾਦਰ ਪਿੱਛੇ ਪਿੱਛੇ I20 ਗੱਡੀ ਲੈ ਕੇ ਆ ਰਿਹਾ ਇਹਦਾ ਲੜਕਾ ਨਿਖਲ ਕੁਮਾਰਾ ਜੀ ਦਾ ਸੰਜੀਵ ਕੁਮਾਰ ਦਾ ਲੜਕਾ ਨਿਖਲ ਕੁਮਾਰ ਨਿਖਲ ਸ਼ਰਮਾ ਜੀ ਦਾ ਉਹ ਅੱਗੇ ਕੀ ਗੱਡੀ ਲੈ ਕੇ ਆਪਣੇ ਦੋਸਤਾਂ ਨਾਲ ਆਪਣੀ ਸ਼ੋਪਿੰਗ ਕਰਨ ਲਈ ਲੁਧਿਆਣੇ ਜਾ ਰਿਹਾ ਸੀ ਜਦੋਂ ਇਹ ਨਾ ਸਤੀ ਜਗ੍ਹਾ ਦੇ ਕੋਲ ਆਏ ਜਦੋਂ ਨਹਿਰ ਦੇ ਨਾਲ-ਨਾਲ ਘੜੀ ਆਪਣੇ ਚੋਹੌਰ ਸਾਹਿਬ ਤੋਂ ਘੜੀ ਘੜੀ ਤਰ੍ਹਾਂ ਨਾਲ ਨੂੰ ਆ ਰਹੀ ਸੀ ਕੋੜਾ ਨੂੰ ਅ ਸਤਿ ਸ੍ਰੀ ਅਕਾਲ ਸਤਿਆਂ ਦੇ ਕੋਲ ਤਾਂ ਜਦੋਂ ਜੱਕ ਤੇਜ਼ ਰਫ਼ਤਾਰ ਨਾਲ ਮੋੜੇ ਟਾਲੀ ਲੱਕੜਾਂ ਦਾ ਲੋਡ ਸੀ ਜਿਹਦੇ ਮੋੱਚੇ ਤਕਰੀਬਨ 3-4 ਫੁੱਟ ਪਿੱਛੇ ਨੂੰ ਨਿਕਰੇ ਸੀ ਜੇ ਜਿਹੜੀ ਟ੍ਰੈਲੀ ਵਿੱਚ ਬਗਰ ਕੋਈ ਵੀ ਲੋਰ ਆਫ ਰੈਫਲెక్టర్ ਜਾਂ ਕੋਈ ਲਾਈਟ ਨਾ ਹੋਣ ਕਰਕੇ ਕੋਈ ਵੀ ਜਦੋਂ ਪਿੱਛੋਂ ਟੰਗ ਆਪਣੀ ਗੱਡੀ ਚ ਆ ਰਿਹਾ ਜਿੱਤਾ ਮੁਰੇ ਕੋਈ ਨਾ ਕਿਸੇ ਕਰਕੇ ਜਿਹੜੀ ਗੱਡੀ ਹੈ ਨਾ ਜੱਕ ਦਾ ਡਰਾਈਵਰ ਨੇ ਆਪਣੇ ਟੈਕਟਰ ਵਾਲੀ ਨੇ ਬ੍ਰੇਕ ਮਾਰੀ ਤੇ ਜਿਹੜੀ ਟਾਲੀ ਆ ਉਹ ਮੋੱਚਿਆਂ ਦੇ ਤੇ ਲੈ ਟ੍ਰਾਂਲੀ ਵਿੱਚ ਜਾ ਕੇ ਬੱਚੀ ਜਿਹਦੇ ਨਾਲ ਇੱਕ ਆਕਾਸ਼ਦੀਪ ਉਹ ਚੰਡੀਗੜ੍ਹ ਦਾਖਲਾ 32 ਚ ਤੇ ਜਿਹੜੇ ਦੂਸਰੇ ਵੀ ਆ ਡੈਡੂਆ ਆਪਣੇ ਨikhil ਨਿਕਲ ਚਰਮਾ ਸੀ ਸੰਜੀਵ ਦਾ ਲੜਕਾ ਮੂਰਪੁਰ ਬੇਦੀ ਤੋਂ ਉਹਦੀ ਜਦੋਂ ਉਹਦਾ ਡੈਡੀ ਆਪਣੇ ਰਾਜੀਦਾਂ ਦੀ ਮਦਦ ਨਾਲ ਲੈ ਕੇ ਆ ਰਿਹਾ ਸੀ ਉਹਦੀ ਰਸਤੇ ਵਿੱਚ ਡੈਥ ਹੋ ਗਈ ਸੀ ਜਿਹੜੀ ਡੈਡੂਆ ਦੀ ਅੱਜ ਸਿਵਲ ਹਸਪਤਾਲ ਮਛਿਗੋੜੇ ਤੇ ਜਿਹੜੀ ਕਾਰਵਾਈ ਅੰਡਰ ਸੈਕਸ਼ਨ ਐਫ ਆਈ ਆ ਨੰਬਰ 70 ਮਿਤੀ ਕਾਇਸ 5224 ਅੰਡਰ ਸੈਕਸ਼ਨ 279 373 333 304 A 422 IPC ਪੀਐਸ ਮੋਮ ਮਸ਼ਵਰਾ ਤੇ ਦਰਜ ਕਰਕੇ ਰਜਿਸਟਰ ਦਰਜ ਇਸ ਰਿਹਾ ਕਿ ਪੀਸ਼ਮਲੋ ਚਲੀ ਆਂ ਗਈ ਆ ਅਜੇ ਜਿਹੜਾ ਦੋਸ਼ੀ ਆ ਟਕਾਲੀ ਦਾ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਨਾਮ ਨੂੰ ਵਿਅਕਤੀ ਦੇ ਖਿਲਾਫਤਾ ਅਜੇ ਉਹਦੇ ਦੋਸ਼ੀ ਆ ਉਹ ਦੋਸ਼ੀ ਬਾਰੇ ਪਤਾ ਨਹੀਂ ਲੱਗ ਸਕਿਆ ਉਹਦੇ ਬਾ ਉਹਦੀ ਭਾਲ ਜਾਰੀ ਹੈ ਜਿਹੜੀ ਮੌਕੇ ਤੋਂ ਨਾ ਆਪਣਾ ਨੇਰੇ ਦਾ ਪੈਦਾ ਉਤੋਂਦਾ ਹੋਇਆ ਮੌਕੇ ਤੋਂ ਭਜੇ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ